ਜੇ ਅਸੀਂ ਯੂਨੀਵਰਸਿਟੀ ਚ ਜਾ ਰਹੇ ਹਾਂ ਕਿਉਂ ਜਾ ਰਹੇ ਹਾਂ ਯੂਨੀਵਰਸਿਟੀ ਚ ਕਿਉਂਕਿ ਤੁਸੀਂ ਸੁਣਦੇ ਨਹੀਂਗੇ ਔਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ ਚ ਕਰ ਦਿਆਂਗਾ ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵੱਲ ਜਾਣਾ ਚਾਹੀਦਾ ਬੱਲੇਓ ਤੇਰੇ ਤੁਸੀਂ ਦੱਸੋਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਅਜੋ ਹੁਣ ਜ਼ਰਾ ਯੂਨੀਵਰਸਿਟੀ ਦੇ ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆ ਗਏ ਜਨਾਬ ਕਿ ਉਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈ ਲਈ ਉਹ ਇਸ ਪੰਜਾਬ ਦੇ ਵਾਸੀ ਨੇ ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜਾਏ ਫੇਰ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਰ ਦਿੰਦੇ ਹੱਲ ਕਿਉਂ ਨਹੀਂ ਕੀਤਾ ਹੁਣ ਤੱਕ ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ ਕਿਉਂਕਿ ਉਹ ਪੰਜਾਬ ਦੀ ਧਰੋਆ ਰਹਿ ਕਿਉਂਕਿ ਥੋੜਾ ਖੂਨ ਸਾਰਿਆਂ ਦਾ ਪੋਲਿਟਿਸ਼ੀਅਨਾਂ ਦਾ ਬਲੂ ਹੋ ਚੁੱਕਿਆ ਤੁਹਾਨੂੰ ਇਮੋਸ਼ਨਾਂ ਦੀ ਜਾਂ ਚੀਜ਼ ਹੀ ਨਹੀਂ ਤੁਹਾਡੇ 'ਚ ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ ਸੈਨੇਟ ਦਾ ਸ਼ਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ ਕਿਉਂ ਨਹੀਂ ਕੀਤਾ ਅੱਜ ਸਵੇਰ-ਸਵੇਰ ਤੁਹਾਡੇ ਨਾਲ ਇਸ ਲਈ ਗੱਲ ਕਰ ਰਿਹਾ ਕਿ ਕੱਲ ਸਾਡੇ ਇੱਕ ਕੇਂਦਰੀ ਮੰਤਰੀ ਕਾਫੀ ਕੁਝ ਬੋਲੇ ਨੇ ਯੂਨੀਵਰਸਿਟੀ ਨੂੰ ਲੈ ਕੇ ਪਰ ਫਿਰ ਉਹਨਾਂ ਦੀਆਂ ਗੱਲਾਂ ਥੋੜੀਆਂ ਜਿਹੀਆਂ ਹੋਰ ਅੱਗੇ ਬੁੱਢੇ ਨਾਲ ਆ ਤੇ ਹੋਰ ਗੱਲਾਂ ਵੱਲ ਨਿਕਲ ਗਈਆਂ ਨੇ ਪੰਜਾਬ ਦੀਆਂ ਗੱਲਾਂ ਬਾਰੇ वैसे दा यूनिवर्सिटी ਦੇ ਵਿੱਚ ਕੌਂਸਲ ਆ ਉਹਨਾਂ ਦੀ ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਆ ਜੋ ਇਹ ਲੜਾਈ ਚੱਲ ਰਹੀ ਉਹਨਾਂ ਨੇ ਜਵਾਬ ਦੇਣਾ ਸੀ ਕਿਉਂਕਿ ਬਾਕੀ ਗੱਲਾਂ ਆ ਗਈਆਂ ਤਾਂ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਇਹਨਾਂ ਦਾ ਕੀ ਜਵਾਬ ਦੇਣਾ ਐਵੇਂ ਉੱਡ ਪਟੰਗ ਲਾਉਂਦੀਆਂ ਫਿਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਪੁੱਛਿਆ ਪੱਤਰਕਾਰਾਂ ਨੇ ਮੈਂ ਕਿਹਾ ਇਹਦਾ ਜਵਾਬ ਦੇ ਦਿੱਤਾ ਜਾਵੇ ਮੈਂ ਉਹਨਾਂ ਕੇਂਦਰੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਕਿਹਾ ਕਿ ਹਰ ਜਗ੍ਹਾ ਪਹੁੰਚ ਜਾਂਦੇ ਨੇ ਬੁੱਡੇ ਨਾਲੇ ਤੇ ਵੀ ਕਿਸੇ ਵੀ ਪਿੰਡ ਦੇ ਵਿੱਚ ਵੀ ਕਿਉਂ ਪਹੁੰਚ ਜਾਂਦੇ ਆ ਕੇਂਦਰੀ ਮੰਤਰੀ ਸਾਹਿਬ ਕਿਉਂ ਪਹੁੰਚ ਜਾਨੇ ਆਸੀਂ ਬਿੱਟੂ ਜੀ ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ ਸੱਤਿਆ ਨਾਸ਼ ਕਰ ਰਿਹਾ ਪੂਰਾ ਦੱਖਣੀ ਮਾਲਵਾ ਮਰ ਰਿਹਾ ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੋਚ ਪੈਂਦਾ ਹੈ ਨਾ ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ ਗੋਸਪੁਰ 10ਵਾਂ ਮਹੀਨੇ ਬਾਅਦ ਕਾਲੇ ਪੀਲੇ ਦਾ ਟੈਸਟ ਹੁੰਦਾ ਜਿਹਨੂੰ ਤੁਸੀਂ ਕੁਝ ਨਹੀਂ ਕਰ ਰਹੇਗੀ ਸਾਡਾ ਬੋਲਣਾ ਤੁਹਾਨੂੰ ਅਖਰ ਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ ਬਾਈ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲਦੇ ਕਿਉਂ ਅਸੀਂ ਅੱਗ ਲਾਉਣੀ ਚਾਹੁੰਦੇ ਆ ਮਤਲਬ ਬੰਦੇ ਮਰਦੇ ਰਹਿਣ ਪੰਜਾਬ ਦੇ ਵਿੱਚ ਪੋਲਿਊਸ਼ਨ ਨਾਲ ਮਰਦੇ ਰਹਿਣ 에ਅਰ ਪੋਲਿਊਸ਼ਨ ਨਾਲ ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ ਤਾਂ ਠੀਕ ਐ ਬੜੀ ਸ਼ਾਂਤੀ ਐ ਉਹਨਾਂ ਘਰਾਂ 'ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ ਤੁਸ ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰੀਆਂ ਸੱਤਿਆ ਨਾਸ਼ ਕੀਤਾ ਪਿਆ ਪੰਜਾਬ 'ਚ ਤੁਸੀਂ ਰਲ ਮਿਲ ਕੇ ਅਸੀਂ ਅੱਗ ਲਾਉਣੀ ਚਾਹੁੰਦੇ ਆ ਜੇ ਬਚਾਉਣ ਦੀ ਗੱਲ ਕਰਦੇ ਆ ਅਸੀਂ ਜੇ ਪਿੰਡਾਂ 'ਚ ਜਾਂਦੇ ਆ ਕਮਾਲੂ 'ਚ ਜਾਂਦੇ ਤਲਵੰਡੀ ਅਕਲਿਆ ਜਾਂਦੇ ਚਮਕੌਰ ਸਾਹਿਬ ਜਾਂਦੇ ਹੋਰ ਬੇਸ਼ੁਮਾਰ ਪਿੰਡਾਂ 'ਚ ਇਸ ਲਈ ਜਾਂਦੇ ਆ ਕਿ ਉੱਥੇ ਰਲ ਮਿਲ ਕੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ ਰੁਚਰਾ ਫਰਮ ਕੀਦੀ ਐ ਔਰ ਰਾਣਾ ਗੁਰਜੀਤ ਕਾਂਗਰਸ ਦਾ ਰੁਚਰਾ ਫਰਮ ਥੋੜੀ ਐ ਔਰ ਝਾੜੂ ਵਾਲਿਆਂ ਦਾ ਸਨਰਖਣ ਐ ਤੁਸੀਂ ਚਮਕੌਰ ਸਾਹਿਬ 'ਚ ਲਾਉਣਾ ਚਾਹੁੰਦੇ ਹੋ ਕਿਹੜੀ ਫੈਕਟਰੀ ਪੇਪਰ ਮਿਲ ਜੀ ਨੇ ਨਾਲ ਤੁਸੀਂ ਨੇੜੇ țeੜੇ ਦਾ ਇਲਾਕਾ ਗਾਲ ਦੋਗੇ ਜਿਵੇਂ ਕਿ ਬਾਕੀ ਤਾਮਾਤੀ ਹੋਇਆ ਜਿਵੇਂ ਕਿ ਕਿਸੇਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ ਹੋਰ ਕਿੰਨੀਆਂ ਫੈਕਟਰੀਆਂ ਰੈੱਡ ਕੈਟਾਗਰੀ ਦੀਆਂ ਕਰ ਰੀਆਂ ਨਹੀਂ ਤੁਹਾਡੇ ਹੀ ਰਾਜ ਸਭਾ ਚ ਤੁਹਾਡੇ ਨਹੀਂ ਬਲਕੇ ਸਾਰੇ ਦੇਸ਼ ਦੀ ਰਾਜ ਸਭਾ ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਹੈ ਨਾ ਕਿ ਪੰਜਾਬ ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ ਸਹੀ ਹੈ ਜੰਗਲਤ ਹੈ ਜੇ ਸਹੀ ਹੈ ਤਾਂ ਫਿਰ ਦੱਸੋ ਰੈੱਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਹੈ ਜਿਨੂੰ ਥੋੜੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਕਲਿਆ ਕੋਰੇ ਮਿਸਟਰ ਜਿੰਦਲ ਤੋਂ ਡੇ ਨੇ ਨਾ ਕੀ ਕਿਹਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਲੋਕਲ ਬੰਦਿਆਂ ਨੇ ਤੁਹਾਨੂੰ ਉਹ ਸੁਣਾਈ ਨਹੀਂ ਦਿੰਦਾ ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਇਹਨੂੰ ਤੁਸੀਂ ਤਰੱਕੀ ਆਣੇ ਹੋ ਮੈਂ ਕਿੰਨੇ ਵਾਰੀ ਕਿਹਾ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ ਵਾਈਟ ਤੇ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ ਸਾਰੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ ਅਸੀਂ ਉਹਨਾਂ ਦੇ ਨਾਲ ਪਰ ਤੁਸੀਂ ਪੰਜਾਬ ਨੂੰ ਮਾਰ ਨੂੰ ਚ ਇੰਟਰਸਟਿਡ ਹੋ ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ ਤੁਹਾਡੇ ਪਰਿਵਾਰ ਵਾਲੇ ਵੀ ਸੀ ਤੁਸੀਂ ਉਹ ਚਾਉਂਦੇ ਹੋ ਹੋਣਾ ਚਾਹੀਦਾ ਜੇ ਅਸੀਂ ਯੂਨੀਵਰਸਿਟੀ ਚ ਜਾ ਰਹੇ ਹਾਂ ਕਿਉਂ ਜਾ ਰਹੇ ਹਾਂ ਯੂਨੀਵਰਸਿਟੀ ਚ ਕਿਉਂਕਿ ਤੁਸੀਂ ਸੁਣਦੇ ਨਹੀਂਗੇ ਔਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ ਚ ਕਰ ਦੇਵਾਂਗਾ ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵੱਲ ਜਾਣਾ ਚਾਹੀਦਾ ਬੱਲੇਓ ਤੇਰੇ ਤੁਸੀਂ ਦੱਸੂਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਪਰ ਹਾਂ ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲੇ ਦਾ ਤਾਲੁਕ ਤਾਂ ਪੰਜਾਬ ਗਵਰਨਮੈਂਟ ਨਾਲ ਹੈ ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ ਪੰਜਾਬ ਗਵਰਨਮੈਂਟ ਨਾਲ ਜਾਂ ਪੰਜਾਬ ਪੋਲਿਊਸ਼ਨ ਬੋਰਡ ਨਾਲ ਹੈ ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ ਕਿਉਂ ਦਰਦ ਹੋ ਰਿਹਾ ਔਰ ਪੰਜਾਬ ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ ਪੰਜਾਬ ਵਾਲਿਆਂ ਨੇ ਭੇਜਤਾ ਉਹਨਾਂ ਨੂੰ ਥੋੜਾ ਦਰਦ ਹੋ ਰਿਹਾ ਤੁਹਾਨੂੰ ਪੰਜਾਬ ਗਵਰਨਮੈਂਟ ਦਾ ਦਰਦ ਹੋ ਰਿਹਾ ਮਤਲਬ ਦੋਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ ਤੁਸੀਂ ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ ਪਰ ਜਦੋਂ ਬਚ ਕੇ ਨਿਕਲਣਾ ਉਹਦੋਂ ਕਹਣਾ ਜੀ ਇਹ ਤਾਂ ਪੰਜਾਬ ਗਵਰਨਮੈਂਟ ਦਾ ਕੰਮ ਹੈ ਉਹ ਕਹਿੰਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬੈਠਨੇ ਹੋ ਜਾਂ ਫੋਨਾਂ ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕੌਲਾਂਗਾਂ ਬਿਆਨ ਦੇਣ ਲੱਗ ਜੰਨੇ ਹੋ ਔਰ ਇਹ ਥੋੜਾ ਨਹੀਂ ਥੋਥੋ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਖਾਨਤੀ ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ ਤਾਂ ਉਦੋਂ ਆਮ ਲੋਕ ਹੀ ਉੱਠਣਗੇ ਅਸੀਂ ਗੱਲ ਕਰਾਂਗੇ ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਐ ਪਹਿਲਾਂ ਤਾਂ ਤੁਸੀਂ ਖੋਦੀ ਉਹਨੂੰ ਬੁੱਢਾ ਨਾਲਾ ਕਿਆ ਉਹ ਬੁੱਢਾ ਦਰਿਆ ਸੀ ਬੁੱਢਾ ਨਾਲਾ ਉਹਨੂੰ ਬਣਾਇਆ ਕਿ ਨਹੀਂ ਐ ਦੱਸ ਦਿਓਗੇ ਆ ਤੁਹਾਡੇ ਸਨਰਖਣ ਚ ਬਣਿਆ ਨਾ ਉਹ ਬੁੱਢਾ ਨਾਲਾ ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਮ ਦਿੱਤਾ ਸੀ ਜੀ ਨੂੰ ਜਿੱਥੇ ਲੋਕ 80 ਦੇ ਗੇਟ 'ਚ ਨਹਾਉਂਦੇ ਵੀ ਹੁੰਦੇ ਸੀਗੇ ਉਹਦਾ ਹਾਲ ਤੁਸੀਂ ਕੀ ਕੀਤਾ ਇਹ ਸਭ ਤੁਹਾਡੇ ਅੱਗੇ ਪੋਲਿਟਿਸ਼ੀਨਾਂ ਦਾ ਹੀ ਕੰਮ ਹੈ ਨਾ ਤੇ ਹੁਣ ਵਾਲਿਆਂ ਦਾ ਅੱਜ ਹੁਣ ਜ਼ਰਾ ਯੂਨੀਵਰਸਿਟੀ ਦੇ ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆ ਗਏ ਜਨਾਬ ਕਿ ਉਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕਰੋਸ ਦੀ ਪਾਰਟੀ ਵੋਟਾਂ ਲੈ ਲਈ ਉਹ ਇਸ ਪੰਜਾਬ ਦੇ ਵਾਸੀ ਨੇ ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜਾਏ ਫੇਰ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਰ ਦਿੰਦੇ ਹੱਲ ਕਿਉਂ ਨਹੀਂ ਕੀਤਾ ਹੁਣ ਤੱਕ ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ ਕਿਉਂਕਿ ਉਹ ਪੰਜਾਬ ਦੀ ਧਰੋਆ ਰਹੇ ਕਿਉਂਕਿ ਤੁਹਾਡਾ ਖੂਨ ਸਾਰਿਆਂ ਦਾ ਪੋਲਿਟਿਸ਼ੀਨਾਂ ਦਾ ਬਲੂ ਹੋ ਚੁੱਕਿਆ ਹੈ ਤੁਹਾਨੂੰ ਇਮੋਸ਼ਨ ਨਾਂ ਦੀ ਜਾਂ ਚੀਜ਼ ਹੀ ਨਹੀਂ ਤੁਹਾਡੇ ਚ ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ ਸੈਨੇਟ ਦਾ ਸ਼ਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ ਕਿਉਂ ਨਹੀਂ ਕੀਤਾ ਹੀਰਾਂ ਤਾਰੀਖ ਹੋ ਗਈ ਨਾ ਤਿੰਨ ਦਿਨ ਹੋ ਗਏ ਨਾ ਕਿਉਂ ਨਹੀਂ ਕੀਤਾ ਇੰਨਾ ਕਿੰਨਾ ਕੰਮ ਹੈ ਵੀਸੀ ਕਹਿ ਰਹੀ ਹੈ ਆਲਰੇਡੀ ਕਮੇਟੀ ਨੂੰ ਕਿ ਅਸੀਂ ਉਹ ਡੇਟਸ ਸਾਰਾ ਸ਼ੈਡਿਊਲ ਬਣਾ ਕੇ ਭੇਜਤਾ ਕਰ ਦੇ ਨਾ ਕਿੱਡਾ ਔਖਾ ਕੰਮ ਹੈ ਤੇ ਸੈਕਿੰਡ 28 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲਿਆਂਦਾ ਕਿਉਂ ਜੇ ਤੁਸੀਂ ਉਹਨੂੰ ਬਾਅਦ ਚ ਕੈਨਸਲ ਕਰ ਰਹੇ ਹੋ ਤਾਂ ਨੋਟੀਫਿਕੇਸ਼ਨ ਲਿਉਣ ਦੀ ਕੀ ਲੋੜ ਸੀ ਕਿ 5 ਤਰੀਕ ਤੋਂ ਸੈਨਟ ਭੰਗ ਤੇ ਸਿੱਧੀ ਇਹ ਸੈਂਟਰ ਦੇ ਥੱਲੇ ਸੈਂਟਰਲ ਯੂਨੀਵਰਸਿਟੀ ਹੋ ਜੂਗੀ ਥੋੜੀ ਉੱਤੇ ਦਾਦਾਗिरी ਚੱਲੂਗੀ ਆਪ ਦਾ ਇਹ ਸਿਲੇਬਸ ਬਣਾਉਂਗੇ ਜਮੇ ਬਾਕੀ ਥਾਵਾਂ ਤੇ ਜਿਹੜੀ ਹਿਸਟਰੀ ਹੋਈ ਨਹੀਂ ਉਹ ਕ੍ਰੀਏਟ ਕਰ ਰਹੇ ਹੋ ਤੁਸੀਂ ਇਹ ਕਿਉਂ ਕੋਸ਼ਿਸ਼ ਕੀਤੀ ਜਿਹੜਾ ਬੜਾ ਆਰਾਮ ਨਾਲ ਕੁਰਸੀ ਤੇ ਬਹਿ ਕੇ ਕਹਿ ਰਹੇ ਹੋ ਨਾ ਇਹ ਲੋਕ ਕਿਉਂ ਤੁਰੇ ਫਿਰਦੇ ਆ ਤਾਂ ਫਿਰ ਕੀਤਾ ਕਿਉਂ ਤੁਸੀਂ ਅਸੀਂ ਤਾਂ ਤਾਂ ਤੁਰੇ ਫਿਰਦੇ ਆ ਕਿ ਤੁਸੀਂ ਪੰਜਾਬ ਤੋਂ ਯੂਨੀਵਰਸਿਟੀ ਖੋ ਰਹੀ ਸੀ ਕਿਉਂ ਖੋ ਰਹੀ ਸੀ ਦੱਸੂਗੇ 28 ਤਰੀਕ ਦੀ ਨੋਟੀਫਿਕੇਸ਼ਨ ਦਾ ਕਾਰਨ ਕੀ ਹੈ ਤੇ ਫਿਰ 4 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਉਣੇ ਹੋ ਕਿ ਨਹੀਂ ਨਹੀਂ ਜੀ ਰੱਦ ਤੇ ਨਾਲ ਹੀ 3-4 ਘੰਟਿਆਂ ਬਾਅਦ ਫੇਰ ਲੈ ਆਉਣੇ ਨੋਟੀਫਿਕੇਸ਼ਨ ਕਿ ਨਹੀਂ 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 ਇਹ ਖੋਰ ਨੋਟੀਫਿਕੇਸ਼ਨ ਲਈ ਜੋ 28 ਵਰਗੀ ਹੈ ਜਮਾ ਸਿਰਫ ਉਹ ਚ ਡੇਟ ਫਿਕਸ ਨਹੀਂ ਸੀ ਤੇ ਫੇਰ ਚੌਥੀ ਨੋਟੀਫਿਕੇਸ਼ਨ ਕਿ ਨਹੀਂ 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 ਰੱਦ ਜੀ ਇਹ ਚਾਰ ਨੋਟੀਫਿਕੇਸ਼ਨ ਆ ਥੋੜੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ ਤਰੀਕਾ ਲੱਭੋ ਟੈਸਟ ਕਰੋ ਕਿ ਇਨਾਂ ਚ ਤੜ ਹੈ ਕਿ ਨਹੀਂ ਇਹ ਰਿਐਕਟ ਕਰਦੇ ਨੇ ਕਿ ਨਹੀਂ ਜਦੋਂ ਰਿਐਕਟ ਕੀਤਾ ਤੇ ਫੇਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕਿ ਤੁਹਾਡੀ ਗਵਰਨਮੈਂਟ ਦੱਸੂਗੀ ਕਿ ਗਵਰਨਮੈਂਟ ਦੇ ਜੋ ਅਫੀਸਰ ਜੋ ਮੰਤਰੀ ਜੋ ਪੂਰਾ ਤੰਤਰ ਹੈ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਨਾ ਕੀ ਹੈ ਚਾਰ ਚਾਰ ਨੋਟੀਫਿਕੇਸ਼ਨ ਕਿ ਹੁਣ ਇੰਨਾ ਚਿਰ ਕਿਉਂ ਲੱਗ ਰਿਹਾ ਮਾੜਾ ਜੇ ਮੈਂ ਤੁਹਾਨੂੰ ਦੱਸ ਦਿਆਂ ਤੁਹਾਨੂੰ ਕਾਹਦਾ ਪਤਾ ਹੋਣਾ ਹੈ ਇਹ ਯੂਨੀਵਰਸਿਟੀ ਪੰਜਾਬ ਦੀ ਤਰੋਅਰ ਹੈ ਪਤਾ ਕਿੰਨੇ 100 ਸਾਲ 150 ਸਾਲ ਪੁਰਾਣੀ ਹੈ ਅਪ੍ਰੋਕਸੀਮੇਟਲੀ 1882 ਦੀ ਹੈ ਇਹ ਤਰੋਅਰ ਇਸ ਲਈ ਕਹਿ ਰਿਹਾ ਮੈਂ ਇੱਥੋਂ ਦੋ ਨੋਬਲ ਪ੍ਰਾਈਜ਼ ਜੀਨਰ ਹੋਏ ਨੇ ਇੱਕ ਮਿਸਟਰ ਖੁਰਾਨਾ ਸੀ ਇੱਕ ਕੋਈ ਮੁਸਲਮ ਜੈਂਟਲਮੈਨ ਸੀਗੇ ਇੱਕ ਨੂੰ ਮੈਂ ਲੱਭਦਾ ਕੈਮਿਸਟਰੀ ਸੀਗਾ ਸ਼ਾਇਦ ਨਹੀਂ ਫਿਜ਼ਿਕਸ ਦੇ ਵਿੱਚ ਔਰ ਇੱਕ ਨੂੰ ਮੈਡੀਸਨ ਦੇ ਵਿੱਚ ਦੋ ਨੋਬਲ ਪ੍ਰਾਈਜ਼ ਜੀਨਰ ਇੱਥੋਂ ਡਾਕਟਰ ਮਨਮੋਨ ਸਿੰਘ ਪੜ ਕੇ ਗਏ ਨੇ ਔਰ ਇਹ ਯੂਨੀਵਰਸਿਟੀ ਇੱਕ ਟਾਈਮ ਤੇ 2012 ਜਾਂ 13 ਜਾਂ 14 ਚ ਮੈਂ ਲੱਭਦਾ ਟਾਈਮਜ਼ ਵੱਲੋਂ ਵਰਲਡ ਦੀ ਇੱਕ ਬਹੁਤ ਹੀ ਕਮਾਲ ਦੀ ਹੈਗੀ ਹੈ ਮਸ਼ਹੂਰ ਜਿਹੜੀ ਹੈਗੀ ਹੈ ਇੱਕ ਕੰਪਨੀ ਕਹਿ ਲੋ ਜਾਂ ਉਹਨਾਂ ਨੇ ਰੇਟਿੰਗ 'ਚ ਇੱਕ ਨੰਬਰ ਤੇ ਕੱਢਿਆ ਸੀ ਹਿੰਦੁਸਤਾਨ ਦੀ ਏ ਯੂਨੀਵਰਸਿਟੀ ਔਰ ਵਰਲਡ ਦੀਆਂ 200 ਬਿਹਤਰੀਨ ਯੂਨੀਵਰਸਟੀਆਂ 'ਚ ਦਾ ਨਾਮ ਸੀਗਾ ਪਰ ਜਦੋਂ ਤੋਂ ਤੁਹਾਡੀ ਸਰਕਾਰ ਆਈ ਹੈ ਜਦੋਂ ਤੋਂ ਤੁਹਾਡੀ ਟੇਢੀ ਨਜ਼ਰ ਹੋਈ ਹੈ ਜਦੋਂ ਤੋਂ ਤੁਹਾਡੇ ਊਡ ਪਟਾੰਗ ਵੀ ਸੀ ਆਏ ਨੇ ਇੱਥੇ ਉਸ ਤੋਂ ਬਾਅਦ ਸੱਤਿਆ ਨਾਸ਼ ਕਰਤਾ ਤੁਸੀਂ ਹੁਣ ਪਤਾ ਨਹੀਂ 800 ਕੇ 1600 ਨੰਬਰ ਹੈ ਨਹੀਂ 600 ਤੋਂ 800 ਦੇ ਵਿੱਚ ਹੈ ਕਿਤੇ ਉਹਦੀ ਰੈਂਕਿੰਗ ਜਿਹੜੀ ਇੱਕ ਟਾਈਮ ਤੇ 200 ਤੇ ਸੀ ਤੇ ਇੰਡੀਆ ਦੀ ਨੰਬਰ 1 ਸੀਗੀ ਇਹ ਤੁਹਾਡੀ ਸਰਕਾਰ ਦੇ ਕੰਮ ਨੇ ਔਰ ਮੈਨੂੰ ਦੱਸੂਗੇ ਸੈਨੇਟ ਸੈਨੇਟ ਤੁਹਾਨੂੰ ਬੁਰੀ ਕਿਉਂ ਲੱਗਦੀ ਹੈ ਕਿਉਂਕਿ ਤੁਹਾਡੀ ਡਿਕਟੇਟਰਸ਼ਿਪ ਨਹੀਂ ਚੱਲਣ ਦਿੰਦੀ ਜਦਕਿ ਸੈਨੇਟ ਇੱਕ ਅਜੀਹਾ ਪ੍ਰਬੰਧ ਹੈ ਜਿਹੜਾ ਦੇਸ਼ ਦੇ ਵਿੱਚ ਹਰ ਯੂਨੀਵਰਸਿਟੀ ਚ ਹੋਣਾ ਚਾਹੀਦਾ ਹੈ ਡੈਮੋਕਰੈਟਿਕ ਜਿਹਦੇ ਨਾਲ ਤੁਸੀਂ ਵੀ ਤੁਸੀਂ ਤਾਂ ਮੰ minister ਡੈਮੋਕਰੈਟਿਕ ਵੀ ਨਾਲ ਬਣੇ ਨਹੀਂ ਕਿਉਂਕਿ ਤੁਸੀਂ ਤਾਂ ਹਾਰੇ ਹੋਈਓ ਤੁਸੀਂ ਖੁਦ ਨੋਮੀਨੇਟਡ ਹੋ ਕਿਹਹੀਂ ਤੁਸੀਂ ਨੋਮੀਨੇਟਡ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਹੋ ਉਹਨਾਂ ਦੇ VC ਬਣਾਉਣਾ ਚਾਹੁੰਦੇ ਹੋ ਉਹਦਾ ਪ੍ਰਬੰਧਨ ਚਾਹੁੰਦੇ ਹੋ ਇਹ ਡੈਮੋਕਰੈਟਿਕ ਪ੍ਰਬੰਧਨ ਹੈ ਕਿਉਂਕਿ ਇਹ ਸੈਨੇਟ ਮੈਂਬਰ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਚੁਣੇ ਜਾਂਦੇ ਨੇ ਤੇ ਫਿਰ ਉਹ ਹੀ ਚਲਾਉਂਦੇ ਨੇ ਉਹਦੀ ਰეკਮੈਂਡੇਸ਼ਨ ਤੇ ਵੀਸੀ ਚਲਾਉਂਦਾ ਥੋਨੂੰ ਨਹੀਂ ਚਾਹੀਦੀ ਉਹ ਕਿਉਂਕਿ ਤੁਹਾਡੇ ਊਠ ਪਟਾਣਕ ਆਰਡਰਸ ਨੂੰ ਉਹ ਰੋਕ ਲੈਂਦਾ 2000 ਆਪਣਾ 20 ਦੇ ਵਿੱਚ ਜਾਂ 21 ਦੇ ਵਿੱਚ ਅਸੀਂ ਲੜੇ ਸੀ ਉਦੋਂ ਵੀ ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਸੈਨੇਟ ਦੇ ਇਲੈਕਸ਼ਨ ਨਾ ਹੋ ਅਸੀਂ ਰੌਲਾ ਪਾ ਪਾ ਕੇ ਸਟ੍ਰਾਈਕਸ ਕਰ ਕਰਕੇ ਫਿਰ ਕਰਵਾਏ ਸੀ ਤੁਹਾਡੇ ਕੋਲੋਂ ਫਿਰ 2024 ਦੇ ਸੈਨੇਟ ਭੰਗ ਹੋਈ ਹੋਈ ਐ ਭੰਗ ਕਹਿ ਲੋ ਜਾਂ ਉਹਨੂੰ ਕਹਿ ਲੋ ਤੁਸੀਂ ਉਹਦੀ ਟਰਮ ਪੂਰੀ ਹੋਈ ਐ ਕਿਉਂ ਨਹੀਂ ਇਲੈਕਸ਼ਨ ਕਰਾਈ 1 ਸਾਲ ਦੇ ਇੰਨੇ ਹੀ ਇਮਾਨਦਾਰ ਸੀ ਤੁਸੀਂ ਤਾਂ ਔਰ ਫਾਈਨਲੀ ਇੱਕ ਨੋਟੀਫਿਕੇਸ਼ਨ ਲੈ ਆਏ ਕਿ ਭੰਗ ਜੀ ਕਿਉਂ ਕੀਤਾ ਏ ਕਹਿ ਨਹੀਂ ਉਹ ਐਕਸਪਲੇਨ ਮਿਸਟਰ ਮਿਨਿਸਟਰ ਦੱਸੂंगे ਇਹਦੇ ਬਾਰੇ ਕਿ ਤੁਸੀਂ ਇਹ ਨੋਟੀਫਿਕੇਸ਼ਨ ਕਿਉਂ ਲਿਆਂਦੀ ਸੀ ਸੈਨੇਟ ਨੂੰ ਭੰਗ ਕਿਉਂ ਕਰ ਰਹੇ ਸੀ ਔਰ ਇਹ ਗੱਲ ਪੰਜਾਬ ਦੇ ਹਿੱਸੇ ਦੀ ਪੰਜਾਬ ਗਵਰਨਮੈਂਟ ਬਹੁਤ ਵਾਰੀ ਆਪ ਦਾ ਆਰਗੂਮੈਂਟ ਦੇ ਚੁੱਕੀ ਹੈ ਜਦ ਕਿ ਉਸ ਗਵਰਨਮੈਂਟਾਂ ਨਾਲ ਜਿੰਨੀਆਂ ਵੀ ਪੰਜਾਬ ਦੀਆਂ ਨੇ ਮੈਂ ਬਿਲਕੁਲ ਸਹਿਮਤ ਨਹੀਂਗਾ ਜਿਨ੍ਹਾਂ ਦਾ ਐਕਸਪੈਂਡੀਚਰ 1.50 ਹਜ਼ਾਰ ਕਰੋੜ ਹੋਵੇ ਉਹਨਾਂ ਨੂੰ 200 300 ਕਰੋੜ ਹੋਰ ਦੇਣ ਚ ਕੀ ਪ੍ਰੋਬਲਮ ਹੈ ਔਰ ਇਹ ਯੂਨੀਵਰਸਿਟੀ ਕੋਲੇ ਇੰਨੀ ਕਿ ਜ਼ਮੀਨ ਹੈ ਇੰਨਾ ਕਿ ਪੂਰਾ ਮਾਮਲਾ ਹੈਗਾ ਇੰਨਾ ਕਿ ਇਹਦਾ ਨਾਂ ਹੈਗਾ ਕਿ ਇਸ ਚੀਜ਼ ਨੂੰ ਪ੍ਰੋਫਿਟੇਬਲ ਵੀ ਬਣਾਇਆ ਜਾ ਸਕਦਾ ਪਰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੋ ਦੁਨੀਆ ਦੇ ਵਿਦਿਆਕ ادارے ਨੇ ਉਹਨਾਂ ਨੂੰ ਯੂਨੀਵਰਸਿਟੀਆਂ ਨੂੰ ਗਵਰਨਮੈਂਟਸ ਵੱਲੋਂ ਗ੍ਰਾਂਟਸ ਮਿਲਦੀਆਂ ਨਹੀਂ ਕਿਉਂਕਿ ਇਹ ਯੂਨੀਵਰਸਿਟੀਆਂ ਜਿੰਨੀਆਂ ਥੋੜੀ ਬੰਦੇਆਂ ਦੀਆਂ ਜ਼ਿਆਦਾਤਰ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਨਾਂ ਦੇ ਮੁਕਾਬਲੇ ਪੰਜਾਬ ਚ ਇਹ ਨੇ ਜਿਹੜੀਆਂ 5 ਗੁਣਾ ਘੱਟ ਮਤਲਬ ਉਹਨਾਂ ਦੀ ਫੀਸਸ ਇਹਨਾਂ ਤੋਂ ਪੰਜਾਬ ਯੂਨੀਵਰਸਿਟੀ ਤੋਂ 5 ਗੁਣਾ ਜ਼ਿਆਦਾ ਹੈ ਹੋਸਟਲ ਦੀਆਂ ਜਿਹੜੀਆਂ ਫੀਸਸ ਨੇ ਉਹ ਵੀ ਜ਼ਿਆਦਾ ਨੇ ਕਿਰਾਏ ਕਹਿ ਲੋ ਜਾਂ ਤਾਂ ਇੰਨਾ ਫਰਕ ਹੈ ਉਹ ਵਿਚਾਰੇ ਗਰੀਬ ਸਟੂਡੈਂਟ ਕਿੱਥੇ ਜਾਣਗੇ ਫਿਰ ਵੈਸੇ ਤਾਂ ਤੁਸੀਂ ਆਣੇ ਸੀ ਰਿਜ਼ਰਵੇਸ਼ਨ ਦਿੰਨੇ ਆ ਤੇ ਜਦੋਂ ਇੱਥੇ ਉਹਨਾਂ ਨੂੰ ਅਕਾਮੋਡੇਟ ਕੀਤਾ ਜਾਂਦਾ ਕਿਉਂਕਿ ਘੱਟ ਫੀਸਾਂ ਨੇ ਉਹ ਦੇ ਸਕਦੇ ਨੇ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਦੋਸਤਾਂ ਦੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਇਹ ਬੰਦ ਹੋ ਜੇ ਜਾਂ ਇਹਦੀਆਂ ਫੀਸਿਜ਼ ਅਪ ਕਰ ਦਈਏ ਜਦੋਂ ਤੁਹਾਡੇ ਡਾਇਰੈਕਟ ਕੰਟਰੋਲ ਚਾਊਗਾ ਸੈਨੇਟ ਕੁਝ ਨਹੀਂ ਕਰ ਪਾਊਗਾ ਤੇ ਫਿਰ ਉਹ ਸਟੂਡੈਂਟ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਭੱਜ ਜਾਣ ਤਾਂ ਜੋ ਉਹਨਾਂ ਦਾ ਬਿਜ਼ਨਸ ਹੋਰ ਪਰਫੁੱਲਤ ਹੋਵੇ ਆ ਜੋ ਦਿੱਲੀ ਦੇ ਨੇੜੇ ਤੇੜੇ ਨੇ ਇਹ ਤਾਂ ਮੈਂ 5 ਗੁਣਾ ਇੰਨਾਂ ਦੀਆਂ ਕਹਿ ਰਿਹਾ ਜਿਹੜੇ ਆ ਸ਼ੋਕਾ ਹੋਰ ਪਤਾ ਨਹੀਂ ਕਿੰਨੀਆਂ ਯੂਨੀਵਰਸਿਟੀਆਂ ਨੇ ਦਿੱਲੀ ਦੇ ਨੇੜੇ ਉਹਨਾਂ ਦੀ ਤਾਂ 15-15 ਗੁਣਾ ਜ਼ਿਆਦਾ ਫੀਸੇਸ ਆ ਪੰਜਾਬ ਯੂਨੀਵਰਸਿਟੀ ਤੋਂ ਤੁਸੀਂ ਨਹੀਂ ਚਾਹੁੰਦੇ ਨਾ ਇਹ ਲੋਕ ਪੜਨ ਕਿਉਂਕਿ ਜੇ ਪੜਨਗੇ ਤਾਂ ਤੁਹਾਡੀਆਂ ਸਾਰੀਆਂ ਹਰਕਤਾਂ ਪੋਲਿਟੀਸ਼ੀਅਨਾਂ ਦੀਆਂ ਇਹਨਾਂ ਨੂੰ ਪਤਾ ਲੱਗਣਗੀਆਂ ਕਿ ਤੁਸੀਂ ਕਿਵੇਂ ਲੁੱਟ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ ਅਮੀਰ ਕਿਵੇਂ ਹੋ ਰਹੇ ਹੋ ਤੁਹਾਡੇ ਕੋਲੇ ਕਿਹੜੀ ਗਿੱਦੜ ਸਿੰਗੀ ਐ ਔਰ ਸਿਰਫ ਤੁਸੀਂ ਨਹੀਂ ਤੁਹਾਡੇ ਨਾਲ ਦੇ ਪੋਲਿਟੀਸ਼ੀਅਨ ਵੀ ਕਿ ਥੋਡੇ ਜੋਆ ਮਿਸਟਰ ਵਿਕਰਮ ਮਜੀਠੀਆ ਦੇ ਉੱਤੇ ਕੇਸ ਬਣਾਇਆ ਕਿ ਤੁਹਾਡੀ ਸਾਰਿਆਂ ਦੀ ਇਹ ਚੈਕਿੰਗ ਨਹੀਂ ਹੋਣੀ ਚਾਹੀਦੀ ਕਿ ਲੋਕ ਮਰ ਕੇ ਵੀ ਰਹਿ ਨਹੀਂ ਉਹ ਗਰੀਬ ਕਿਵੇਂ ਹੋ ਰਹੇ ਨੇ ਉਹਨਾਂ ਦੀਆਂ ਜ਼ਿੰਦਗੀਆਂ ਸੁੱਕੜ ਕੇਵੇਂ ਰਹੀਆਂ ਉਹਨਾਂ ਦੇ ਘਰ ਕਿਵੇਂ ਛੋਟੇ ਹੋ ਰਹੇ ਨੇ ਬੱਚੇ ਬਾਹਰ ਕਿਉਂ ਭਜ ਰਹੇ ਨੇ ਤੇ ਤੁਹਾਡੇ ਘਰ ਮਹਿਲਾਾਂ ਛਿਵੇਂ ਬਦਲ ਰਹੇ ਨੇ ਦੱਸੂਗੇ ਇਹਦੇ ਬਾਰੇ ਇਹ ਕਿਉਂ ਬੋਲਦੇ ਨੇ ਤੁਹਾਨੂੰ ਦਾ ਬੁਰਾ ਲੱਗਣਾ ਹੀ ਆ ਅਸੀਂ ਬੋਲਦੇ ਕਿਉਂ ਆ ਕਿਉਂਕਿ ਤੁਹਾਡੀਆਂ ਕਰਤੂਤਾਂ ਦੱਸਦੇ ਆ ਸਾਰਿਆਂ ਦੀਆਂ ਥੋਡੀ ਗਵਰਨਮੈਂਟਸ ਨੂੰ ਕੀ ਕਰਨਾ ਚਾਹੀਦਾ ਸੀ ਤੇ ਕੀ ਨਹੀਂ ਕੀਤਾ ਤੇ ਜੋ ਨਹੀਂ ਕੀਤਾ ਉਹਦੀ ਬਜਾਏ ਤੁਸੀਂ ਕਰ ਕੀ ਰਹੇ ਹੋ ਇਹ ਦੱਸਦੇ ਆਂ ਅਸੀਂ ਜਿਵੇਂ ਦਰਿਆਵਾਂ ਨੂੰ ਤੁਸੀਂ ਕਿ ਤੁਹਾਨੂੰ ਨਹੀਂ ਪਤਾ ਥੀਮਸ ਦਰਿਆ ਕਲੀਨ ਹੋ ਗਿਆ ਲੰਡਨ ਦਾ ਸਿਆਨ ਪਾਇਰਸ ਦਾ ਰਿਆਨ ਨਦੀ ਹੈ ਜਰਮਨੀ ਦੀ ਇਹ ਵੀ ਗੰਦੇ ਹੁੰਦੇ ਸੀ ਕਿਤੇ ਐਨ ਕਲੀਨ ਹੋ ਗਏ ਨੇ ਤੇ ਸਾਡਾ ਬੁੱਢਾ ਦਰਿਆ ਕਿਉਂ ਨਹੀਂ ਹੋ ਰਿਹਾ ਜਦੋਂ ਅਸੀਂ ਆਨੇ ਆ ਕੀ ਤੁਹਾਡੇ ਕੰਸਟੀਟਿਊਸ਼ਨਲ ਬਾਡੀ ਨਹੀਂ ਕਿ ਤੁਹਾਡੀ ਨੈਸ਼ਨਲ ਪੋਲਿਊਸ਼ਨ ਬੋਰਡ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਨਹੀਂ ਮੰਨਦੇ ਤੁਸੀਂ ਉਹਨਾਂ ਦਾ ਆਰਡਰ ਹੋਇਆ ਹੋਇਆ ਔਰ ਤੁਹਾਡੇ ਯਾਰਾਂ ਦੀ ਆ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਮੰਨ ਨਹੀਂ ਰਹੀ ਕਿ ਉਹ ਨੂੰ ਇੰਪਲੀਮੈਂਟ ਨਹੀਂ ਕਰ ਰਹੀਗੀ ਅਸੀਂ ਕੇਸ ਕੀਤਾ ਹੋਇਆ ਔਰ ਕੇਸ ਤੇ ਵੀ ਕਿਹਨੇ ਇੰਪਲੀਮੈਂਟ ਕਰਾਉਣਾ ਉਹ ਪੰਜਾਬ ਗਵਰਨਮੈਂਟ ਦੇ ਥੱਲੇ ਆ ਨਾ ਪੰਜਾਬ ਪੁਲਿਸ ਨਹੀਂ ਕਰਾ ਰੇ ਕੀ ਕਰ ਲੈਣਗੇ ਇਸ ਤੇ ਕੇਸ ਕਰਤਾ ਉੱਥੇ ਕੋਈ ਪੇਸ਼ ਨਹੀਂ ਹੋ ਰਿਹਾ ਇਹ ਥੋੜੀਆਂ ਰਾਡੀਆਂ ਮਿਲੀਆਂ ਪੁੱਤਾਂ ਨਹੀਂ ਕਿਉਂਕਿ ਆ ਜਿੰਨੀਆਂ ਫੈਕਟਰੀਆਂ ਮੈਂ ਗਣਾਈਆਂ ਜੋ ਗੰਦੇ ਕਰ ਲੈ ਤੁਹਾਨੂੰ ਦਰਦ ਪਤਾ ਕਿਉਂ ਹੋ ਰਿਹਾ ਕਿਉਂਕਿ ਪਬਲਿਕ ਹੀਅਰਿੰਗ ਲਈ ਅਸੀਂ ਉਹਨਾਂ ਲੋਕਾਂ ਨੇ ਜਦੋਂ ਸਾਡੇ ਕੋਲੇ ਆਏ ਸਾਨੂੰ ਦੱਸਿਆ ਕਿ ਸਾਡੀ ਜੀ ਆ ਫੈਕਟਰੀ ਸਾਡੇ ਪਿੰਡਾਂ ਨੂੰ ਗਾਲ ਦੂਗੀ ਸਾਨੂੰ ਦੱਸੋ ਕੀ ਕਰੀਏ ਅਸੀਂ ਉਹਨਾਂ ਨੂੰ ਗਾਈਡ ਕੀਤਾ ਅਸੀਂ ਨਾਲ ਖੜੇ ਜਾ ਕੇ ਉਹਨਾਂ ਦੇ ਅਸੀਂ ਉਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ ਤੁਹਾਨੂੰ ਬੁਰਾ ਨਾ ਘਰੇ ਕਿਉਂਕਿ ਤੁਹਾਡੇ ਦੋਸਤਾਂ ਦੀਆਂ ਫੈਕਟਰੀਆਂ ਸੀ ਉਹ ਉਹਨਾਂ ਨੇ ਲੁੱਟਣਾ ਸੀ ਉਹਨਾਂ ਨੂੰ ਇੱਥੇ ਯੂਨੀਵਰਸਿਟੀ ਚ ਵੀ ਤਾਂ ਆਹੀ ਹੈ ਨਈ ਜਾਰੇ ਸੀ ਅਸੀਂ ਬੈਠੇ ਲ ਜਾ ਕੇ ਅਸੀਂ ਖੜਾ ਕੀਤਾ پورا ਅੰਦੋਲਨ ਨਾਲ ਲੱਗੇ ਆ ਕਮੇਟੀ ਦੇ ਤੇ ਕਾਉਂਸਲ ਦੇ ਹਾਂ ਜੋ ਤੁਸੀਂ ਕਹ ਸਹੀ ਕਿਹਾ ਕਿ ਉੱਥੇ ਮੇਰੇ ਨਾਲ ਕੁਝ ਮਤਲਬ ਥੋਡੇ ਨਾਲ ਕੋ ਟੱਚ ਚਾਏ ਲੋਕ ਮੈਨੂੰ ਪਤਾ ਹੈ ਯੂਨੀਵਰਸਿਟੀ ਦੇ ਵੀ ਬਹੁਤ سارے ਲੋਕ ਥੋਡੇ ਟੱਚ ਨਹੀਂ ਸਾਨੂੰ ਪਤਾ ਉਹਦਾ ਤੁਸੀਂ ਉਹ ਆਪਦੀ ਕਰਾਮਾਤ ਸ਼ੁਰੂ ਵੀ ਕਰਤੀ ਹੈ ਡਿਵਾਈਡ ਕਰਨ ਵਾਲੀ ਥੋਡੇ ਬੰਦੇ ਉੱਥੇ ਕੰਮ ਕਰ ਰਹੇ ਨੇ ਵੀ ਨੋ ਇਟ ਉਹੀ ਤੁਸੀਂ ਉੱਥੇ ਗੱਲਾਂ ਅਖਵਾ ਰਹੇ ਹੋ ਕੁਝ ਜਿਹਦੇ ਨਾਲ ਪਾੜ ਪਾਵੇ ਜਿਹਦੇ ਨਾਲ ਇਹ ਅੰਦੋਲਨ ਕਿਸੇ ਹੋਰ ਪਾਸੇ ਨਿਕਲ ਜੇ ਜਿਹਦੇ ਨਾਲ ਤੁਹਾਡੇ ਨਾਲ ਮਿਲੇ ਹੋਏ ਲੋਕ ਅੱਗੇ ਆ ਜਾਣ ਵੀ ਨੋ दैट ਇਹੀ ਕੰਮ ਕਰਦੇ ਹੋ ਤੁਸੀਂ ਹੋਰ ਤੁਸੀਂ ਚੰਗਾ ਕੰਮ ਥੋੜੀ ਕਰਨਾ ਅੰਗਰੇਜ਼ ਛੱਡ ਗਏ ਪਾੜੋ ਤੇ ਰਾਜਕਰੋ ਵਾਲੀ ਨੀਤੀ ਤੁਸੀਂ ਅਪਣਾਈ ਹੋਈ ਹੈ ਨਹੀਂ ਕਰ ਰਹੇ ਤਾਂ ਦੱਸ ਦਿਓ ਮੈਨੂੰ ਇੱਕ ਗੱਲ ਦੱਸੋ ਜਦੋਂ ਤੁਸੀਂ ਇਮੋਸ਼ਨ ਵੇਖ ਲਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਵੀ ਇਮੋਸ਼ਨਲੀ ਜਿੱਥੇ ਆ ਜਾਂਦੇ ਲੋਕ ਉੱਥੇ ਗੱਲ ਮੰਨ ਲੈਣੀ ਚਾਹੀਦੀ ਮੰਨੇ ਕਿਉਂ ਨਹੀਂ ਹਲਤੀ ਕੇ ਡਾਈ ਪ੍ਰੋਬਲਮ ਕੀ ਸ਼ੈਡਿਊਲ ਵਾਈਸ ਚਾਂਸਲਰ ਨੇ ਭੇਜਿਆ ਹੋਇਆ ਔਰ ਉਹ ਵੀ ਮਨ ਲਦਾ 7 ਕੇ 8 ਤਰੀਕ ਜਦੋਂ ਮੁਲਾਕਾਤ ਹੋਈ ਸੀ ਸਾਡੀ ਕਮੇਟੀ ਵਾਲੇ ਮੈਂਬਰਾਂ ਦੀ ਬੱਚਿਆਂ ਦੀ ਤਾਂ ਤੁਸੀਂ ਇਹੀ ਐਕਸਪਲੇਨ ਕੀਤਾ ਥੋੜੀ ਵੀ ਸੀ ਨੇ ਕਿ ਭੇਜਿਆ ਹੋਇਆ ਜੀ ਇੰਨਾ ਚਿਰ ਕੀ ਲੱਗ ਰਿਹਾ ਸਾਈਨ ਕਰਨ ਤੇ ਕੀ ਪ੍ਰੋਬਲਮ ਹੈ ਕਰ ਮੈਂ ਕੋਈ ਜਵਾਬ ਤੁਹਾਡਾ ਦੇਣਾ ਨਹੀਂ ਚਾਹੁੰਦਾ ਅਸੀਂ ਪਰ ਚਲੋ ਗੱਲ ਹੋ ਗਈ ਹੁਣ ਵੀ ਮੈਂ ਤੁਹਾਨੂੰ ਆਣ ਹੈ ਹਜੇ ਵੀ ਕਰ ਦਿਓ ਔਰ ਅਸੀਂ ਕੁਝ ਹੋਰ ਨਹੀਂ ਮੰਗ ਰਹੇ ਤੁਹਾਡੇ ਕੋਲੋਂ ਅਸੀਂ ਉਹੀ ਮੰਗ ਰਹੇ ਆ ਪੁਰਾਣਾ ਸਟੇਟਸ ਹਾਂ ਉਹਦੇ ਚ ਇੱਕ ਦੋ ਗੱਲਾਂ ਜ਼ਰੂਰ ਐਡ ਕਰ ਰਹੇ ਆ ਉਹ ਵੀ ਤੁਸੀਂ ਮੰਨਣੀਆਂ ਐ ਜਾਂ ਨਹੀਂ ਮੰਨਣੀਆਂ ਉਹ ਸਾਨੂੰ ਦੱਸੋ ਅਸੀਂ ਤੁਹਾਡੇ ਨਾਲ ਬਹਿ ਜਾਾਂਗੇ ਵਾਈਲ ਵੀ ਯੂ ਵਾਂਟ ਦੈਟ ਅਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਤੁਹਾਡੇ ਤੇ ਪੰਜਾਬ ਗਵਰਨਮੈਂਟ ਚ ਕੋਈ ਫਰਕ ਨਹੀਂਗਾ ਤੁਸੀਂ ਮਿਲੇ ਜੋ ਲਿਓ ਵਰਨਾ ਪੰਜਾਬ ਦਾ ਪਾਣੀ 160 ਐਮਐਫ ਤੋਂ 11 ਨਾ ਰਹਿ ਜਾਂਦਾ ਤੁਸੀਂ ਰਲ ਕੇ ਪੰਜਾਬ ਨੂੰ ਕੁੱਟਿਆ ਤੇ ਲੁੱਟਿਆ ਔਰ ਅੱਜ ਇੱਕ ਨੰਬਰ ਦਾ ਸੂਬਾ ਸਭ ਤੋਂ ਪਿੱਛੇ ਆ ਗਿਆ ਫੇਲ ਸਟੇਟ ਹੋਣ ਦੇ ਨੇੜੇ ਐ ਇਹੀ ਤਾਂ ਤੁਸੀਂ ਚਾਹੁੰਦੇ ਹੋ ਇਹ ਤਾਂ ਚਾਹਣੇ ਹੋ ਤੁਸੀਂ ਜਿਵੇਂ ਮੈਨੂੰ ਇੱਕ ਜਣੇ ਪੁੱਛ ਰਹੇ ਸੀ ਇੱਕ ਲੀਡਰ ਕਿ ਜੀ ਪੰਜਾਬ ਯੂਨੀਵਰਸਿਟੀ ਦਾ ਤਾਂ ਐਡਾ ਬੁਰਾ ਹਾਲ ਹੈ ਕੀ ਇਹਦਾ ਸੋਲੂਸ਼ਨ ਹੈ ਮੈਂ ਇਹਦਾ ਮਤਲਬ ਇਹ ਹੈ ਕਿ ਆਪਾਂ ਕੇਂਦਰ ਨੂੰ ਦੇ ਦਈਏ ਫਿਰ ਕੱਲ ਨੂੰ ਕਹਿਣਗੇ ਜੀ ਪੰਜਾਬ ਦਾ ਬਜਟ ਪੰਜਾਬ ਤਾਂ ਆਪਦੀਆਂ ਤਨਖਾਹਾਂ ਵੀ ਨਹੀਂ ਦੇ ਪਿਆ ਰਿਹਾ ਕਿਉਂਕਿ 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਸਾਡਾ ਇਕਨੋਮੀ ਦਾ ਸਾਈਜ਼ 10 ਲੱਖ ਕਰੋੜ ਹੈ ਫਿਰ ਸਟੇਟ ਦੇ ਨੇੜੇ ਐ ਫਾਈਨੈਂਸ਼ਲੀ ਐਮਰਜੈਂਸੀ ਆ ਜਾਊਗੀ ਫਿਰ ਦੇ ਦਿਓ ਗਵਰਨਮੈਂਟ ਨੂੰ ਸੈਂਟਰਲ ਗਵਰਨਮੈਂਟ ਨੂੰ ਔਰ ਸਟੇਟਸ ਦਾ ਜਿਹੜਾ ਸੂਬੇ ਦਾ ਉਹ ਖਤਮ ਕਰ ਦਿਓ ਸਟੇਟ ਰੋਡ ਖਤਮ ਕਰੋ ਆਹੀ ਕੌਮ ਵੀ ਨਾ ਤੁਸੀਂ ਮੈਂ ਜਾਣਦਾ ਤੁਹਾਨੂੰ ਤੁਹਾਡੇ ਵਰਗੇ ਸਾਰੇ ਜਿੰਨੇ ਤੁਹਾਨੂੰ ਮਤਲਬ ਤੁਹਾਡੇ ਵਰਗੇ ਪੋਲਿਟੀਸ਼ੀਨਾਂ ਨੂੰ ਤੁਸੀਂ ਪੰਜਾਬ ਨੂੰ ਮੰਗਤਾ ਬਣਾਉਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੀ ਹਾਲਤ ਹੈ ਇਹੋ ਜੀ ਕਰ ਦੇਣਾ ਚਾਹੁੰਦੇ ਹੋ ਕਿ ਪੰਜਾਬ ਵਾਲੀ ਇਹੀ ਤੁਹਾਡੀ ਪਾਲਿਸੀ ਹੈ ਨਾ ਕਿ ਜਦੋਂ ਪੰਜਾਬ ਬਰਬਾਦ ਹੋ ਗਿਆ ਫਿਰ ਸਾਨੂੰ ਕਹੂਗਾ ਤੁਸੀਂ ਆਓ ਤੁਸੀਂ ਭੁੱਲ ਗਏ ਹੋ ਕਿਉਂਕਿ ਤੁਹਾਡੇ ਚੋਂ ਪੰਜਾਬ ਵਾਲਾ ਕੰਨ ਹੈ ਨਹੀਂ ਹੁਣ ਤੁਸੀਂ ਉਧਰ ਚਲੇ ਗਏ ਹੋ ਦਿੱਲੀ ਵੱਲ ਪਹਿਲਾਂ ਵੀ ਤੁਸੀਂ ਵੋਟਾਂ ਪੰਜਾਬ ਦੀਆਂ ਲੈਂਦੇ ਸੀ ਭੁੱਤ ਦੇ ਦਿੱਲੀ ਦੇ ਹੱਕ ਵਿੱਚ ਸੀ ਜਿਹੜੀ ਜਿਹੜੀ ਜਿੱਥੋਂ ਦਾ ਖਾਈਏ ਨਾ ਉਥੋਂ ਦਾ ਹੋਈਦਾ ਤੁਸੀਂ ਤਾਂ ਖਾਂਦੇ ਨਹੀਂ ਵੋਟਾਂ ਵੀ ਇੱਥੋਂ ਦੀਆਂ ਲੈਂਦੇ ਰਹੇ ਹੋ ਔਰ ਅਸੀਂ ਇੱਕ ਹਾਂ ਕੋਈ ਸਾਡੇ ਚ ਵੰਡ ਨਹੀਂ ਗੇ ਸਾਰੇ ਪੰਜਾਬੀ ਇੱਕ ਨੇ ਔਰ ਮੈਂ ਉਹਨਾਂ ਨੂੰ ਹਮੇਸ਼ਾ ਅਸੀਂ ਲੱਗੇ ਹੋਏ ਹਾਂ ਜੋੜਨ ਤੇ ਜਿਹਦਾ ਤੁਹਾਨੂੰ ਦਰਦ ਹੁੰਦਾ ਕਿ ਜੁੜ ਕਿਉਂ ਰਹੇ ਨਹੀਂ ਆਪਦੇ ਪਾਣੀ ਦੀ ਆਪਦੇ ਹਵਾ ਦੀ ਆਪਦੀ ਐਜੂਕੇਸ਼ਨ ਦੀ ਆਪਦੇ ਮੈਡੀਕਲ ਦੀ ਆਪਦੇ 35 ਮੁੱਦਿਆਂ ਦੀ ਗੱਲ ਕਿਉਂ ਕਰਨ ਲੱਗ ਗਏ ਤੁਹਾਡੀ ਗੱਲ ਕਿਉਂ ਨਹੀਂ ਕਰਦੇ ਜਿਵੇਂ ਤੁਸੀਂ ਵੰਡਦੇ ਹੋ ਅੱਜ ਇਹਨੇ ਕਾਂਗਰਸ ਵਾਲੇ ਵੀ ਕਰ ਰਹੇ ਨੇ ਕਿ ਇਹਨੂੰ ਵੋਟ ਪਾਈ ਤਾਂ ਖਾਲਿਸਤਾਨ ਸਾਨੂੰ ਪਾਈ ਤਾਂ ਹਿੰਦੁਸਤਾਨ ਇਹੀ ਤੁਸੀਂ ਕਰ ਰਹੇ ਹੋ ਇਹੀ ਬਾਕੀ ਪਾਰਟੀਆਂ ਕਰ ਰਹੀਆਂ ਨੇ ਇਹੀ ਤਾਂ ਖਤਮ ਕਰਨਾ ਸੀ ਜਿਹਦਾ ਤੁਹਾਨੂੰ ਦੁੱਖ ਹੋ ਰਿਹਾ ਔਰ ਪੰਜਾਬ ਯੂਨੀਵਰਸਿਟੀ ਵਾਲਿਆਂ ਵੱਲੋਂ ਮੈਂ ਕਹਿੰਦੇ ਹਾਂ ਇੱਕ ਵਾਰੀ ਵੈਸੇ ਤਾਂ ਉਹ ਗੱਲਾਂ ਆਪ ਕਰ ਹੀ ਲੈਣੇ ਕਮੇਟੀ ਵਾਲੇ ਔਰ ਉਹ ਕਰ ਲੈਣਗੇ ਆਈ ਹੋਪ ਕਰ ਲੈਣਗੇ ਬੰਦੇ ਦੇ ਪੁੱਤ ਬਣ ਕੇ ਉਹ ਚੀਜ਼ ਨੂੰ ਸ਼ਡਿਊਲ ਨੂੰ ਅਨਾਉਂਸ ਕਰ ਦਿਓ ਇਹ ਪੰਜਾਬ ਦੀ ਧਰੋਆਰਾ ਹੈ ਪੰਜਾਬ ਦਾ ਦਿਲ ਹੈ ਇਹ ਜਾਣ ਨਹੀਂ ਦੇਣਾ ਸੀ ਔਰ ਜਿਹੜੀਆਂ ਪੰਜਾਬ ਦੀਆਂ ਚੀਜ਼ਾਂ ਤੁਸੀਂ ਖੋਈਆਂ ਹੋਈਆਂ ਬਾਕੀ ਵੀ ਜਿਹੜਾ ਸਾਡਾ ਪਾਣੀ ਵੀ ਲੈ ਗਿਓ ਸਾਡੀ ਹਰ ਰਿਸੋਰਸ ਲੈ ਗਿਓ ਔਰ ਸਾਡੀ ਡੈਮੋਗ੍ਰਾਫੀ ਚੇਂਜ ਕਰ ਰਹੇ ਹੋ ਉਹ ਅਸੀਂ ਤੁਹਾਨੂੰ ਕਰਨ ਨਹੀਂ ਦੇਣਾਗਾ ਔਰ ਇਹ ਮੈਂ ਸਾਰਾ ਕੁਝ ਮੈਂ ਲੋਕਾਂ ਨੂੰ ਕਹੂੰਗਾ ਇਹ ਮੈਂ ਤੁਹਾਡੇ ਵੱਲੋਂ ਕਹਿ ਰਿਹਾ ਤੁਸੀਂ ਵੀ ਇਹਨਾਂ ਗੱਲਾਂ ਨੂੰ ਫੀਲ ਕਰੋ ਇਹ ਜੇ ਲੋਕ ਬੋਲਦੇ ਕਿਉਂ ਨੇ ਕਿਉਂਕਿ ਇਹਨਾਂ ਨੂੰ ਲੱਗਦਾ ਇਹ ਤੁਹਾਨੂੰ ਵਰਗਲਾ ਲੈਣਗੇ ਔਰ ਹੁਣ ਤੱਕ ਆਈ ਐਮ ਸੌਰੀ ਬਟੇ ਤੁਹਾਨੂੰ ਵਰਗ ਲਾਉਂਦੇ ਰਹੇ ਨਹੀਂ ਐ ਜੇ ਲੀਡਰ ਹੋ ਰਹੇ ਇਹੋ ਜੀਆਂ ਪਾਰਟੀਆਂ ਆਪਦੇ ਹੱਕ ਦੀ ਗੱਲ ਕਰੋ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਾਉਗੀ ਇਸ ਤੋਂ ਵਧੀਆ ਧਰਤੀ ਐ ਇਸ ਤੋਂ ਵਧੀਆ ਐਟਮੋਸਫੀਅਰ ਇਸ ਤੋਂ ਵਧੀਆ ਪਾਣ ਪਾਣੀ ਦੁਨੀਆ 'ਚ ਕਿਤੇ ਨਹੀਂਗਾ ਸਿਰਫ ਸਾਡੀ ਇੱਕੋ ਖਰਾਬੀ ਐ ਅਸੀਂ ਜੰਗ ਜੂਵੀयां ਅਸੀਂ ਮਿਹਨਤੀ ਵੀ ਐ ਸਾਰਾ ਕੁਝ ਐ ਸਾਡੇ 'ਚ ਸਿਰਫ ਇੱਕ ਖਰਾਬੀ ਐ ਕਿ ਅਸੀਂ ਸੋਚ ਕੇ ਮੁੱਦਿਆਂ ਦੇ ਆਧਾਰ 'ਤੇ ਵੋਟ ਨਹੀਂ ਪਾਉਂਦੇਗੇ ਉਦੋਂ ਅਸੀਂ ਹਿੰਦੂ ਮੁਸਲਮ ਹੋ ਜਾਣੇ ਆ ਸਿੱਖ ਹੋ ਜਾਣੇ ਦਲਤ ਹੋ ਜਾਣੇ ਜੱਟ ਹੋ ਜਾਣੇ ਬ੍ਰਾਹਮਣ ਸ਼ੁੱਧਰ ਹੋ ਜਾਣੇ ਆ ਉਦੋਂ ਅਸੀਂ ਪੰਜਾਬੀ ਹੋ ਕੇ ਇੱਕ ਹੋ ਕੇ ਮੁੱਦਿਆਂ ਦੇ ਆਧਾਰਤ ਵੋਟ ਨਹੀਂ ਪਾਉਂਦੇ ਪਾ ਕੇ ਵੇਖੋ ਐਵੇਂ ਜੇ ਲੀਡਰ ਵੀ ਦਫਾ ਹੋਣਗੇ ਤੇ ਪੰਜਾਬ ਫਿਰ ਤੋਂ ਇੱਕ ਨੰਬਰ ਸੂਬਾ ਹੋ ਸਕਦਾ ਹੈ ਔਰ ਸਾਰੀਆਂ ਚੀਜ਼ਾਂ ਜੋ ਸਾਡੀਆਂ ਸੀ ਉਹ ਸਾਡੀਆਂ ਹੀ ਰਹਿਣਗੀਆਂ